ਇਹ ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਆ ਐਡਨਬਰਾ ਸ਼ਹਿਰ ਦੇ ਵਿੱਚ, ਤੇ ਸ਼ਹਿਰ ਦੇ ਵਿੱਚ ਇਹ ਹੈਗੀ ਆ ਡਿਸਟਿਲਰੀ, Port of Leith distillery, ਤੇ ਇਹਨੂੰ ਹੁਣ ਅਸੀਂ ਵੇਖਣ ਜਾਣਾ, ਇਹਦੇ ਵੱਲ ਜਾ ਰਹੇ ਹਾਂ। ਤੇ ਅੰਦਰ ਜਾ ਕੇ ਫਿਰ ਵੇਖਦੇ ਇੱਥੋਂ ਮੇਨ ਵੀ ਸਕੋਚ ਵਗੈਰਾ ਕਿੱਦਾਂ ਬਣਦੀ ਹੈ। ਪਰ ਇਹ ਸਾਰਾ ਕੁਝ ਵੇਖਣ ਲਈ ਆ ਕਿਉਂਕਿ ਤੁਸੀਂ ਸਕਾਟਲੈਂਡ ਵਿੱਚ ਆਏ ਹੋ ਤੇ ਜਿਹੜੀ ਸਕੋਚ ਬਣਦੀ ਜ਼ਰੂਰ ਵੇਖਣੀ ਚਾਹੀਦੀ ਹੈ। ਪਰ ਇਹ ਚੀਜ਼ਾਂ ਨੂੰ ਅਸੀਂ ਰਿਕਮੈਂਡ ਨਹੀਂ ਕਰਦੇ ਕਿ ਤੁਸੀਂ ਇਹਨਾਂ ਨੂੰ ਕੰਜ਼ਿਊਮ ਕਰੋ, ਤੇ ਇਹ ਇੱਕ ਸਿਰਫ ਟੂਰਿਸਟ ਦੇ ਤੌਰ 'ਤੇ ਇਹਨੂੰ ਵੇਖੋ, ਇਹੋ ਹੀ ਸਾਡੀ ਅਪੀਲ ਹੈ। ਆਪਾਂ ਪਿੱਛੇ ਸਕਾਟਲੈਂਡ ਦੇ ਵਲੌਗ ਵਿੱਚ ਕਿਹਾ ਸੀ ਕਿ ਸਕਾਟਲੈਂਡ ਦੇ ਵਿੱਚ ਇੱਕ ਜਿਹੜੀ ਮਸ਼ਹੂਰ ਚੀਜ਼ ਉਹਨਾਂ 'ਚ ਇਹ ਵਿਸਕੀ ਆ, ਵੀ ਸਕੋਚ ਹੈ ਜਿੱਦਾਂ ਇੱਥੋਂ ਦੀ ਮਸ਼ਹੂਰ ਆ। ਤੇ ਇੱਥੇ ਲਗਭਗ ਇੱਕ ਸੌ ਉਨਤਾਲੀ ਤੋਂ ਜ਼ਿਆਦਾ ਡਿਸਟਿਲਰੀਆਂ ਸਕਾਟਲੈਂਡ ਦੇ ਵਿੱਚ, ਤੇ ਉਹਨਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਆਮ ਤੌਰ 'ਤੇ ਜਿੱਦਾਂ ਆਪਾਂ ਕਹੀਏ ਗਲੈਨਗੋਇਨ, ਡੈਲਮੋਰ, ਗਲੈਨਫਿਡਕ, ਗਲੈਨਲੀਵਟ, ਆਰਡਬੈਗ ਇੱਦਾਂ ਹੈਗੀਆਂ। ਤੇ ਇਹ ਪੰਜ ਰੀਜਨ ਹੈ ਇਹਦੇ ਸਕਾਟਲੈਂਡ ਦੇ ਜਿਨ੍ਹਾਂ ਵਿੱਚ ਇਹ ਵਿਸਕੀ ਹੁੰਦੀ ਆ: ਕੈਂਬਲਟਾਊਨ, ਹਾਈਲੈਂਡ ਤੇ ਇੱਕ ਆਈਲੇ, ਲੋਲੈਂਡ ਤੇ ਸਪੇਸਾਈਡ। ਤੇ ਸਪੇਸਾਈਡ ਜਿਹੜਾ ਉਹ ਸਭ ਤੋਂ ਵੱਧ ਮਸ਼ਹੂਰ ਆ ਪ੍ਰੋਡਿਊਸ ਕਰਨ ਵਾਸਤੇ ਜਿਹੜੀ ਵਿਸਕੀ ਆ। ਤੇ ਆਪਾਂ ਅੱਜ ਹੈਗੇ ਆ ਐਡਨਬਰਾ ਦੇ ਵਿੱਚ, ਤੇ ਐਡਨਬਰਾ ਦੀ ਆਪਾਂ ਜਿੱਦਾਂ ਪਿੱਛੇ ਗਿਆ ਵੇਖ ਰਹੇ ਹਾਂ ਆਪਾਂ distillery Port of Leith distillery ਆ। ਇਹ ਐਡਨਬਰਾ ਦੇ ਲੀਥ ਡਿਸਟ੍ਰਿਕਟ ਦੇ ਵਿੱਚ ਆ, ਤੇ ਇਹਨੂੰ ਵਰਟੀਕਲ ਹੈਗੀ ਆ ਜਿਹੜੀ ਡਿਸਟਿਲਰੀ, ਯੂਕੇ ਦੀ ਫਸਟ ਵਰਟੀਕਲ ਆ, ਬਾਕੀ ਉਹ ਸਦਾ ਸਾਰੀਆਂ ਹੋਰੀਜੈਂਟਲ ਬਣੀਆਂ ਹੋਣ। ਤੇ ਇਹਨੂੰ ਟੋਲੈਸਟ ਡਿਸਟਿਲਰੀ ਵੀ ਕਹਿੰਦੇ ਆ, ਤੇ ਐਡਨਬਰਾ ਦੀ ਇਹ ਯੰਗੈਸਟ ਡਿਸਟਿਲਰੀ ਵੀ ਆ। ਤੇ ਉਹਦੇ ਵਿੱਚ ਇਹਦਾ ਜਿੰਨਾ ਨੇ ਅੰਦਰ ਜਾ ਕੇ ਆਪਾਂ ਪਤਾ ਕਰਦੇ ਹਾਂ, ਵੀ ਆਪਾਂ ਨੂੰ ਪਤਾ ਲੱਗਿਆ ਸੀ ਵੀ ਇਹ ਦੋ ਸਾਲ ਤੋਂ ਅਜੇ ਘੱਟ ਟਾਈਮ ਹੋਇਆ ਇਹਨੂੰ। ਤੇ ਹੁਣ ਆਪਾਂ ਅੰਦਰ ਇਹਦੇ ਜਾਵਾਂਗੇ ਤੇ ਅੰਦਰ ਜਾ ਕੇ ਵੇਖ ਕੇ ਫਿਰ ਤੁਹਾਡੇ ਨਾਲ ਬਾਕੀ ਗੱਲਬਾਤ ਬਾਅਦ 'ਚ ਕਰਾਂਗੇ। ਜਿੱਦਾਂ ਆਪਾਂ ਪਹਿਲਾਂ ਕਿਹਾ ਵੀ ਇਹ ਡਿਸਟਿਲਰੀ ਵਾਸਤੇ ਜਿਹੜਾ ਹੈਗਾ ਸਕਾਟਲੈਂਡ ਸਾਰਾ ਹੀ ਮਸ਼ਹੂਰ ਆ, ਤੇ ਉਹਨਾਂ ਦੇ ਵਿੱਚੋਂ ਵੱਖ-ਵੱਖ ਸਿਟੀ ਆ, ਵੱਖ-ਵੱਖ ਰੀਜਨ ਆ, ਪੰਜ ਰੀਜਨ ਜਿੱਦਾਂ ਆਪਾਂ ਪਿੱਛੇ ਕਹਿ ਦਿੱਤੇ ਆ। ਤੇ ਇਹ ਹੁਣ ਆਪਾਂ ਐਡਨਬਰਾ ਦੀ ਡਿਸ
ਆਪਾਂ ਲੱਗੇ ਆ ਲਾਉਣ ਟੂਰ ਹੁਣ Port of Leith Distillery, eleven Whisky Way Quay। ਇਹਦੇ ਸਮੁੰਦਰ ਦੇ ਕੰਢੇ ਤੇ ਬਣੀ ਹੋਈ ਆ। ਆਵੇ ਸ਼ਿਪ ਜਿੱਦਾਂ ਖੜੇ ਹੋਏ ਆ। ਤੇ ਡਿਸਟਿਲਰੀ ਦਾ ਟੂਰ ਆਪਾਂ ਕੋਈ ਇਨਕਰੇਜ ਨਹੀਂ ਕਰ ਰਹੇ ਕਿ ਸ਼ਰਾਬ ਪੀਓ। ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, ਇਹ ਕਦੇ ਵੀ ਨਹੀਂ ਪੀਣੀ ਚਾਹੀਦੀ ਤੇ ਹਮੇਸ਼ਾ ਮਾੜੀ ਆ। ਸ਼ਰਾਬ ਨੇ ਜਿੰਨਾ ਨੁਕਸਾਨ ਕੀਤਾ ਕਹਿੰਦੇ ਓਨਾ ਹੋਰ ਕਿਸੇ ਨੂੰ ਨਹੀਂ ਕੀਤਾ। ਕਹਿੰਦੇ ਦੁਨੀਆ ਦੇ ਸਮੁੰਦਰਾਂ ਦੇ ਵਿੱਚ ਓਨੇ ਬੰਦੇ ਨਹੀਂ ਅਜੇ ਤੱਕ ਡੁੱਬ ਕੇ ਮਰੇ ਜਿੰਨੇ ਸ਼ਰਾਬ ਦੇ ਪਿਆਲੇ 'ਚ। ਇਸ ਕਰਕੇ ਇਹਨੂੰ ਜੇ ਇੱਕ ਐਜ਼ ਏ ਟੂਰਿਸਟ ਪੁਆਇੰਟ ਹੀ ਵੇਖਣ ਚੱਲੇ ਹਾਂ। ਤੁਸੀਂ ਮੈਨੂੰ ਐਜ਼ ਏ ਟੂਰਿਸਟ ਹੀ ਰੱਖਿਓ। ਤੇ ਵੇਹਨੇ ਅੰਦਰ ਆਪਾਂ ਜਾ ਕੇ ਭਲਾ ਇਹਦਾ ਕੀ ਸਿਸਟਮ ਹੈ, ਵਿਖਾਉਂਦੇ ਆ ਅੰਦਰ ਆਪਾਂ ਨੂੰ ਕੀ ਕੁਛ।
ਇਹ ਆਪਾਂ ਹੁਣ ਡਿਸਟਿਲਰੀ ਦੇ ਵਿੱਚ ਅੰਦਰ ਚੱਲੇ ਹਾਂ ਤੇ ਉਹਨਾਂ ਦਾ ਹੈਗੇ ਆ ਸਾਈਨ, ਜਿੱਦਾਂ ਸ਼ਾਪ ਦਾ ਰਿਸੈਪਸ਼ਨ ਇੱਧਰ ਨੂੰ। ਇਹਦੇ ਅੰਦਰ ਐਂਟਰ ਕਰਦੇ ਹਾਂ, ਉੱਥੇ ਆਪਾਂ ਨੂੰ ਰਿਸੈਪਸ਼ਨ ਤੇ ਕੋਈ ਮਿਲੂਗਾ ਜਿਹੜਾ ਟੂਰ ਗਾਈਡ, ਤੇ ਉਹ ਫਿਰ ਸਾਰਾ ਅੰਦਰੋਂ ਵਿਖਾ ਕੇ ਲਿਆਊਗਾ। ਪਰ ਅੰਦਰ ਆਪਾਂ ਰਿਕਾਰਡਿੰਗ ਨਹੀਂ ਕਰਾਂਗੇ ਕਿਉਂਕਿ ਇਹਨਾਂ ਦੇ ਅੰਦਰ ਆਮ ਤੌਰ ਤੇ ਕੈਮਰਾ ਨਹੀਂ ਅਲਾਉਡ ਹੁੰਦਾ। ਤੇ ਵੇਖ ਕੇ ਬਾਕੀ ਤੁਹਾਨੂੰ ਬਾਹਰ ਜਾ ਕੇ ਮੁੜ ਕੇ ਬਾਹਰ ਆ ਕੇ ਦੱਸਦੇ ਹਾਂ ਕਿ ਅੰਦਰ ਕੀ ਕੁਛ ਸੀਗਾ। ਮੇਨ ਤੇ ਉਹ ਡਿਸਟਿਲਰੀ ਆ ਤੇ ਉਹੀ ਆਪਾਂ ਵੇਖਣੀ ਆ ਅੱਜ। ਇਹ ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਡਿਸਟਿਲਰੀ ਜਿਹੜੀ ਆ ਸਮੁੰਦਰ ਦੇ ਕੰਢੇ ਬਣੀ ਆ, ਤੇ ਇਹ ਉਹਦੇ ਡਿਸਟਿਲਰੀ ਵਿੱਚੋਂ ਵਿਊ ਇੱਕ ਬਹੁਤ ਸੋਹਣਾ। ਉਹ ਇੱਕ ਦੂਰ ਬਿਲਡਿੰਗ ਵੀ ਦਿਸ ਰਹੀ ਆ, ਪਤਾ ਨਹੀਂ ਕਾਹਦੀ ਬਿਲਡਿੰਗ ਆ, ਪਰ ਪਰ ਵੇਖਣ ਨੂੰ ਤੇ ਕੋਈ ਧਾਰਮਿਕ ਸਥਾਨ ਜਿੱਦਾਂ ਪੰਜਾਬ 'ਚ ਬਣਿਆ ਹੁੰਦਾ ਆਪਣੇ, ਉੱਦਾਂ ਦੀ ਲੱਗਦੀ ਆ, ਪਰ ਇੱਥੇ ਪਤਾ ਨਹੀਂ ਇਹ ਕਾਹਦੀ ਬਿਲਡਿੰਗ ਆ। ਇਹ ਆਪਾਂ ਉਹੀ ਡਿਸਟਿਲਰੀ ਦੇ ਅੰਦਰੋਂ ਇੱਕ ਹੋਰ ਵਿਊ ਸਮੁੰਦਰ ਦੇ ਕੰਢੇ ਉੱਤੇ, ਜਿੱਦਾਂ ਆਪਾਂ ਪਹਿਲਾਂ ਕਿਹਾ ਕਿ ਸਮੁੰਦਰ ਕੰਢੇ ਬਣੀ ਸੀ, ਸੋਹਣਾ ਵਿਊ ਵੀ ਇੱਥੋਂ ਸਮੁੰਦਰ ਦਾ। ਇਹ ਅੱਗੇ ਉਹਨਾਂ ਦੀ ਵਿੱਚ ਸ਼ਾਪ ਆ ਗਈ। ਸ਼ਾਪ ਦੇ ਵਿੱਚ ਕੁਛ ਉਹਨਾਂ ਦੇ ਬ੍ਰਾਂਡ ਵਾਲੀਆਂ ਜਿਹੜੀਆਂ ਟੀ ਸ਼ਰਟਾਂ ਵਗੈਰਾ, ਇਹਨਾਂ 'ਤੇ ਉਹ ਉਹਨਾਂ ਦੀ ਬ੍ਰਾਂਡ ਲਿਖੀ ਹੋਈ ਆ ਜਿਹੜੀ ਇਹ ਪੋਰਟ ਲੀਥ ਡਿਸਟਿਲਰੀ ਹੈ। ਅਤੇ ਬਾਕੀ ਆ ਉਹਨਾਂ ਦੀ ਸ਼ਾਪ ਹੈ ਸ਼ਰਾਬ ਵਾਸਤੇ, ਸ਼ਰਾਬ ਦੀਆਂ ਵੱਖ ਵੱਖ ਬ੍ਰਾਂਡ ਪਈਆਂ ਹੋਈਆਂ, ਨਾਲ ਇਹਨਾਂ ਦੇ ਸਾਰਿਆਂ ਦੇ ਰੇਟ ਵੀ ਲਿਖੇ ਹੋਏ ਆ। ਅਤੇ ਇੱਥੋਂ ਰੇਟ ਵੇਖ ਕੇ ਅਤੇ ਤੁਸੀਂ ਉਸ ਹਿਸਾਬ ਨਾਲ ਖਰੀਦ ਸਕਦੇ ਆ ਅਤੇ ਜਾਂ ਕਿਸੇ ਨੂੰ ਗਿਫਟ ਕਰਨੀ ਆ ਤਾਂ ਲੈ ਸਕਦੇ ਆ ਇੱਥੋਂ। ਪਰ ਵੈਸੇ ਰੇਟ ਜਿਹੜੇ ਮੈਂ ਵੇਖ ਰਿਹਾ ਸੀ, ਰੇਟ ਕਾਫੀ ਐਕਸਪੈਂਸਿਵ ਆ। ਮੈਨੂੰ ਲੱਗਦਾ ਸ਼ਾਇਦ ਬਾਹਰ ਨਾਲੋਂ ਇਹ ਮਹਿੰਗੀ ਆ, ਹੋ ਸਕਦਾ ਇਸੇ ਕਰਕੇ ਵੀ ਇਹ ਗਿਫਟ ਪੈਕ ਕਰਦੇ ਹੋਣ ਜਾਂ ਉਹਨਾਂ ਦੀ ਗਿਫਟ ਕਰਕੇ। ਬਾਕੀ ਜੇ ਤੁਸੀਂ ਖਰੀਦਣੀ ਹੈ ਤਾਂ ਆਪਸ਼ਨਲ ਆ, ਕੋਈ ਜ਼ਰੂਰੀ ਨਹੀਂ। ਅਤੇ ਇਹ ਉਹੀ ਮੁੜ ਕੇ ਬਾਅਦ 'ਚ ਸ਼ੋਪ ਦੇ ਅੱਗੇ ਇੱਕ ਹੋਰ ਵਿਊ ਆ ਬੜਾ ਸੋਹਣਾ ਸਮੁੰਦਰ ਦਾ। ਅਤੇ ਆਹ ਉਹਨਾਂ ਦੀ ਜਿਹੜੀ ਡਿਸਟਿਲਰੀ ਹੈ, ਇਹਦਾ ਵਿੱਚ ਨਾਲ ਇੱਕ ਮਾਡਲ ਬਣਿਆ ਸੀ, ਉਹਦੀ ਫੋਟੋ ਲਈ ਹੈ। ਉਹ ਦੂਰ ਤੱਕ ਸ਼ਿਪ ਖੜ੍ਹੇ ਹੋਏ ਦਿਖਦੇ ਆ, ਸਮੁੰਦਰ ਦਾ ਵੀ ਸੋਹਣਾ ਵਿਊ ਵਿਊ ਇਹ ਕਰਕੇ ਬਹੁਤ ਸੋਹਣਾ। ਅਤੇ ਇਹ ਅੱਗੇ ਉਹਨਾਂ ਦਾ ਇੱਕ ਹੋਰ ਪਾਰਟ ਆ ਗਿਆ ਸੀ ਜਿਹਦੇ ਵਿੱਚ ਉਹਨਾਂ ਦੀ ਇਹ ਟੇਸਟਿੰਗ ਹੈਗੀ, ਜਿਹੜਾ ਇਹਨਾਂ ਦਾ ਆਪਣਾ ਪ੍ਰੋਡਕਟ ਆ। ਇਹ ਸਿਰਫ ਕਲੀਅਰ ਪ੍ਰੋਡਕਟ ਆ, ਅਜੇ ਇਹਦੇ ਵਿੱਚ ਕੋਈ ਬਾਕੀ ਇਹਨਾਂ ਨੇ ਕਲਰ ਜਾਂ ਹੋਰ ਨਹੀਂ ਕੀਤਾ ਅਤੇ ਇਹਦੇ 'ਤੇ ਕੋਈ ਅਜੇ ਬ੍ਰੈਂਡ ਨੇਮ ਨਹੀਂ ਹੈਗਾ, ਸਿੱਧਾ ਟੇਸਟ ਕਰਾਉਂਦੇ ਉਹਨੂੰ। ਇਹ ਅੱਗੇ ਆ ਗਈ ਹੁਣ ਉਹਨਾਂ ਦੀ ਬਾਰ, ਅਤੇ ਬਾਰ ਦੇ ਵਿੱਚੋਂ ਆਪਾਂ ਕਰਾਂਗੇ ਆਪਣੀ ਕੌਫੀ ਆਰਡਰ, ਕਿਉਂਕਿ ਆਪਾਂ ਸ਼ਰਾਬ ਦੀ ਟੇਸਟ ਕਰਨੀ ਨਹੀਂ ਹੁਣ, ਇੱਥੇ ਕੌਫੀ ਪੀਂਦੇ ਆਪਾਂ। ਕੌਫੀ ਹੁਣ ਸਾਡੀ ਆ ਗਈ ਆ ਅਤੇ ਅਸੀਂ ਇੱਥੋਂ ਹੁਣ ਕੌਫੀ ਪੀ ਕੇ ਅਤੇ ਚੱਲਦੇ ਹਾਂ। ਟੂਰ ਪੂਰਾ ਹੋ ਗਿਆ ਅਤੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ ਬਾਹਰ ਜਾ ਕੇ। ਹੁਣ ਇਹ ਸੀ ਸਾਡਾ ਡਿਸਟਿਲਰੀ ਦਾ ਟੂਰ ਅਤੇ ਅਸੀਂ ਡਿਸਟਿਲਰੀ ਦੇ ਵਿੱਚ ਜਾ ਆਏ ਹਾਂ। ਡਿਸਟਿਲਰੀ ਵਿੱਚ
ਉਹਨਾਂ ਨੇ ਸਾਰਾ ਸ਼ਰਾਬ ਦਾ ਕਿੱਦਾਂ ਬਣਦੀ ਆ, ਉਹ ਬਾਹਰਲੇ ਗ੍ਰੇਨਜ ਕਿੱਥੇ ਪੈਦਾ ਹੁੰਦੇ, ਉਹ ਫਾਰਮ ਕਿਹੜੇ ਤੋਂ ਆਉਂਦੇ ਆ, ਕਿੰਨਾ ਚਿਰ ਉਹਨੂੰ ਪ੍ਰੋਸੈਸ ਕਰਦੇ ਆ, ਫਿਰ ਸ਼ਰਾਬ ਬਣਾ ਕੇ ਜਿੱਦਾਂ ਸੱਤਰ ਪਰਸੈਂਟ ਤੱਕ ਹੁੰਦੀ ਆ, ਫਿਰ ਉਹਦੇ ਵਿੱਚ ਉਹਨੂੰ ਕਾਸਕ 'ਚ ਰੱਖਦੇ ਆ। ਮਿਨੀਮਮ ਦੋ ਸਾਲ ਇਹ ਕਾਸਕ ਵਿੱਚ ਰੱਖਣ ਤੋਂ ਬਾਅਦ 'ਚ ਇਹ ਪ੍ਰੋਡਕਟ ਯੂਜ਼ ਹੋ ਸਕਦਾ, ਇਹਨਾਂ ਦਾ ਇਹ ਕਹਿੰਦੇ ਸੀ ਸਾਨੂੰ ਵਾਈਨਰੀ ਵਾਲੇ। ਤੇ ਇਹ ਵਾਈਨਰੀ ਦਾ ਜੇ ਫਸਟ ਪ੍ਰੋਡਕਟ ਲਾਸਟ ਈਅਰ ਆਇਆ ਤੇ ਅਜੇ ਇਹਨਾਂ ਦਾ ਐਕਚੁਅਲ ਪ੍ਰੋਡਕਟ ਅੱਗੇ ਆਉਣਾ। ਤੇ ਅੰਦਰ ਉਹਨਾਂ ਨੇ ਸਾਰੇ ਤੁਹਾਨੂੰ ਪ੍ਰੋਸੈਸਿੰਗ, ਬੋਟਲਿੰਗ ਤੱਕ ਸਾਰਾ ਵਿਖਾ ਕੇ, ਕਾਸਕ ਬਣ ਕੇ ਕਿੱਥੇ ਅੱਗੋਂ ਕਾਸਕਾਂ 'ਚ ਪੈ ਕੇ ਜਾਂਦੀ, ਉਹ ਵੀ ਸਾਰਾ ਸਿਸਟਮ ਵਿਖਾਇਆ ਸੀ। ਪਰ ਕਿਉਂਕਿ ਕੈਮਰਾ ਨਹੀਂ ਅੰਦਰ ਅਲਾਉਡ ਹੁੰਦਾ, ਤੇ ਇਸ ਕਰਕੇ ਅਸੀਂ ਉਹਨਾਂ ਦੇ ਅੰਦਰੋਂ ਵੀਡੀਓ ਨਹੀਂ ਬਣਾਈ ਬਹੁਤੀ।
ਬਾਕੀ ਟੇਸਟਿੰਗ ਤੱਕ ਤੇ ਜਿਹੜਾ ਉਹਨਾਂ ਦਾ ਬਾਰ ਦਾ ਏਰੀਆ ਸੀ ਦੂਜਾ, ਉਹਨਾਂ ਵਿਖਾਇਆ ਸੀਗਾ, ਉਹ ਤੁਹਾਨੂੰ ਹੀ ਆਪਾਂ ਪਿੱਛੇ ਵਿਖਾਤਾ ਐਪੀਸੋਡ ਦੇ ਵਿੱਚ। ਤੇ ਬਾਕੀ ਜਿੱਦਾਂ ਪਹਿਲਾਂ ਵੀ ਕਿਹਾ ਕਿ ਸ਼ਰਾਬ ਜਿਹੜੀ ਆ ਇਹ ਪੀਣੀ ਸਿਹਤ ਲਈ ਹਾਨੀਕਾਰਕ, ਅਸੀਂ ਇਨਕਰੇਜ ਨਹੀਂ ਕਰਦੇ ਕਿ ਤੁਸੀਂ ਪੀਓ, ਪਰ ਇਹ ਚੀਜ਼ਾਂ ਵੇਖੋ ਜ਼ਰੂਰ ਕਿੱਥੇ ਬਣਦੀ ਆ, ਕਿੱਦਾਂ ਸਾਰਾ, ਕਿਉਂਕਿ ਸਕਾਟਲੈਂਡ ਚ ਆਏ ਹੋ ਤੇ ਸਕਾਟਲੈਂਡ ਦੀ ਸਕੋਚ ਸਾਰੇ ਵਰਲਡ ਫੇਮਸ ਹੋਵੇ ਤੇ ਫਿਰ ਉਹਨੂੰ ਵੇਖਣਾ ਤੇ ਚਾਹੀਦਾ ਹੀ ਆ। ਬਾਕੀ ਦੂਜੀ ਗੱਲ, ਵਿਸਕੀ ਦਾ ਹੀ ਪਤਾ ਲੱਗਿਆ, ਜਿਹੜੀ ਸਕਾਟਲੈਂਡ 'ਚ ਵਿਸਕੀ ਬਣਦੀ ਹੈ W H I S K Y ਨਾਲ ਆ, ਇੱਥੇ ਪਤਾ ਲੱਗਿਆ, ਮੈਨੂੰ ਨਹੀਂ ਪਤਾ ਪਹਿਲਾਂ। ਤੇ ਜਿਹੜੀ ਅਮਰੀਕਨ ਹੈਗੀ ਆ ਵਿਸਕੀ, ਉਹ ਦੇ spelling W H I S K E Y ਨਾਲ ਸੀ ਤੇ ਇਹ ਕੇ ਵਾਈ ਹੈ ਇਹਦਾ ਐਂਡ ਤੇ। Port of Leith distillery ਦਾ ਇੱਕ ਹੋਰ ਵਿਊ ਇੱਥੋਂ ਇਸ ਸਾਈਡ ਤੋਂ। ਉੱਪਰ ਅੱਠ ਫਲੋਰ ਤੇ ਬਾਰ ਸੀਗੀ, ਬਾਰ ਚੋਂ ਅਸੀਂ ਜਾ ਕੇ ਕਾਫੀ ਪੀ ਕੇ ਆਏ ਆ। ਉਦੋਂ ਥੱਲੇ ਸ਼ਾਪ ਸੀ ਉਹਨਾਂ ਦੀ ਸਮਾਨ ਸੈੱਲ ਕਰਨ ਨੂੰ, ਫਿਰ ਟੂਰ ਵਾਲਾ ਏਰੀਆ ਜਿੱਥੇ ਉਹਨਾਂ ਟੂਰ ਲਵਾਇਆ, ਸਾਰਾ ਵਿਖਾਇਆ ਤੇ ਬਹੁਤ ਸੋਹਣਾ ਸੀ। ਨਵੀਂ ਡਿਸਟਿਲਰੀ ਬਣੀ ਹੈ ਜੇ ਤੇ ਵਧੀਆ ਸੀ ਬਿਲਡਿੰਗ, ਤੇ ਉਹਨਾਂ ਦੇ ਬੋਇਲਰ ਵਗੈਰਾ ਤੇ ਤਾਂਬੇ ਦੇ ਜਿੱਦਾਂ, ਤੇ ਪਰ ਦੂਜੇ ਕੰਟੇਨਰ ਕਾਫੀ ਸਟੇਨਲੈਸ ਸਟੀਲ ਦੇ ਸੀ, ਕਿਉਂਕਿ ਕਹਿੰਦੇ ਕਲੀਨ ਕਰਨੇ ਸੌਖੇ ਆ। ਸਟੇਨਲੈਸ ਸਟੀਲ ਇਹਨਾਂ ਨੇ ਬਹੁਤ ਯੂਜ਼ ਕੀਤੀ ਇਹਦੇ ਵਿੱਚ।
ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਤੇ ਇਹਦੇ ਵਿੱਚ ਆਪਾਂ ਐਡਨਬਰਾ ਦੀ ਇਹ ਜਿਹੜੀ ਯੰਗੈਸਟ ਤੇ ਟੋਲੈਸਟ ਤੇ ਵਰਟੀਕਲ, ਜਿਹੜੀ ਫਸਟ ਯੂਕੇ ਦੀ ਵਰਟੀਕਲ ਆ, ਇਹ ਵੇਖੀ ਆ ਆਪਾਂ ਡਿਸਟਿਲਰੀ। ਤੇ ਐਡਨਬਰਾ ਦੇ ਵਿੱਚ ਬਾਰਾਂ ਤੋਂ ਵੱਧ ਇੱਥੇ ਹੈਗੀਆਂ ਡਿਸਟਿਲਰੀਆਂ ਤੇ ਉੱਦਾਂ ਸਾਰੇ ਸਕਾਟਲੈਂਡ ਵਿੱਚ ਤੇ ਇੱਕ ਸੌ ਚਾਲੀ ਤੋਂ ਜ਼ਿਆਦਾ। ਤੇ ਇਹਨਾਂ ਦੀ ਜਿਹੜੀ ਸਕਾਟਲੈਂਡ ਦੀ ਸਭ ਤੋਂ ਮਸ਼ਹੂਰ ਹੈ ਜਿਹੜੀ ਸ਼ਰਾਬ, ਫੇਮਸ ਗਰੋਜ ਆ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਵਲੌਗ ਵੇਖਣ ਵਾਸਤੇ ਤੇ ਇਸੇ ਤਰ੍ਹਾਂ ਜੁੜੇ ਰਹੋ। ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵਲੌਗ ਦੇ ਵਿੱਚ ਇਹੋ ਹੀ ਇਹਦੇ ਸਕਾਟਲੈਂਡ ਦੇ ਵਿੱਚ, ਤੇ ਸਭ ਦਾ ਬਹੁਤ ਬਹੁਤ ਧੰਨਵਾਦ।